ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਤੇ ਬਾਈ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੇ ਪੰਜ ਪਸ਼ੂ ਲੈ ਕੇ ਆਇਆ, ਤਾਜੀ ਸੂਈਆਂ ਵੈੜਾਂ ਤੇ ਬਹੁਤ ਸੋਹਣੀ ਨੀਲੀ ਦੀ ਮੱਝ, ਵੱਡੀ ਝੋਟੀ ਪਹਿਲਣ ਪਰੀ, ਵਧੀਆ ਸੋਹਣੀ ਸਾਫ ਸੁਥਰੀ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਬੜੀ
ਤਾਂ ਵਧੀਆ, ਠੀਕ ਠਾਕ ਜੀ।
ਠੀਕ ਠਾਕ ਸਾਰੇ ਨੇ?
ਕਿਰਪਾ ਬਾਬੇ ਝੂਲੇ ਵਾਲੇ ਦੀ, ਬੜੀ ਕਿਰਪਾ ਜੀ,
ਵਧੀਆ ਜੀ।
ਬਹੁਤ ਕਿਰਪਾ ਜੀ, ਕਿਰਪਾ ਜੀ ਵਾਹਿਗੁਰੂ ਦੀ ਬਹੁਤ ਜ਼ਿਆਦਾ।
ਕਿਰਪਾ ਜੀ।
ਹੋਰ ਸੁਣਾਓ?
ਸਭ ਵਧੀਆ, ਠੀਕ ਠਾਕ ਜੀ।
ਵਧੀਆ ਵਧੀਆ।
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਠੀਕ ਹੈ ਬਾਈ ਜੀ।
ਬਹੁਤ ਹੀ ਜ਼ਿਆਦਾ ਸੰਗਤ ਨੇ ਸਾਰੀ ਨੇ ਪਿਆਰ ਦਿੱਤਾ ਆਪਣੇ ਚੈਨਲ ਨੂੰ, ਤੇ ਜਾਨਵਰ ਵੀ ਆਪਣੇ ਕੋਲ ਬਹੁਤ ਭਾਅ ਭਾਅ ਦੇ ਹੁੰਦੇ, ਤੇ ਅੱਜ ਤੇ ਪੰਜ ਜਾਨਵਰ ਆ,
ਹਾਂਜੀ ਹਾਂਜੀ, ਠੀਕ ਜੀ।
ਰੇਟ ਛੋਟਾ ਹੀ ਆ,
ਤੇ ਸਾਰੀ ਵੀਡੀਓ ਐਂਡ ਤੱਕ ਵੇਖਿਓ। ਜ਼ਿਆਦੇ ਭਾਅ ਨਾ ਅੱਜ
ਠੀਕ, ਨਿੱਕੇ ਨਿੱਕੇ ਭਾਅ ਹੈ ਜੀ।
ਛੋਟਾ ਭਾਈ ਆ, ਨਿੱਕਾ ਨਿੱਕਾ ਭਾ ਵੀਰ।
ਬਹੁਤੇ ਹੀ ਜ਼ਿਆਦਾ ਜਾਇਜ਼ ਤੇ ਬਹੁਤ ਚੰਗੇ ਜ਼ਿਆਦਾ ਜਾਨਵਰ ਆ।
ਹਾਂਜੀ,
ਤੇ
ਹਾਂਜੀ,
ਤੇ ਵਧੀਆ ਲਾਈਕ ਕਮੈਂਟ ਸ਼ੇਅਰ ਦੱਬ ਕੇ
ਹਾਂ,
ਦੱਬ ਕੇ ਕਰਿਆ ਕਰੋ ਚੈਨਲ
ਕਰਿਆ ਕਰੋ।
ਪਿਆਰ ਦਿਆ ਕਰੋ, ਪਿਆਰ
ਨੂੰ, ਪਿਆਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਚੈਨਲ, ਜਿਹੜੇ ਕੋਈ ਵੀਰ ਭਰਾ ਰਹਿੰਦੇ ਉਹਨਾਂ ਕੋਲ ਵੀਡੀਓ ਜਾ ਸਕੇ।
ਠੀਕ ਜੀ। ਹਾਂਜੀ, ਠੀਕ ਜੀ।
ਜਾ ਸਕੇ, ਹਰ ਇੱਕ ਵੀਰ ਕੋਲ ਪਹੁੰਚੇ ਵੀਡੀਓ।
ਹਾਂਜੀ ਹਾਂਜੀ।
ਪਿਆਰ ਇੰਨਾ ਕਰੋ ਕਿ ਤਾਂ ਦੁੱਧ ਤੇ ਪਾਣੀ ਦਾ ਪਿਆਰ ਹੁੰਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਭਾਜੀ।
ਹਾਂ,
ਚਲੋ ਜੀ, ਠੀਕ ਹੈ, ਵਧੀਆ ਜੀ।
ਤੇ ਬਾਕੀ ਸਾਰੇ ਭਰਾ ਨਾਲ ਆ ਤੇ ਕੰਮ ਵਧੀਆ ਚੱਲਣ ਲੱਗਾ।
ਠੀਕ ਹੈ,
ਝੋਟੀ ਵਿਖਾਉਂਦੇ ਆ,
ਬੋਲੀਏ ਵੀ ਜੀ, ਖੋਲੀਏ।
ਹਾਂਜੀ, ਖੋਲੋ।
ਪਹਿਲਣ ਪਲੂਣ ਆ।
ਪਹਿਲਾਂ ਝੋਟੀ ਮੂੰਹ ਚ ਹੋ ਗਈ ਚਾਰ ਦੰਦ ਤੇ ਸਿੰਗ ਸੁੰਗੀ ਵੇਖੋ ਪੂਰੀ
ਹਾਂਜੀ, ਪਹਿਲਣ ਝੋਟੀ, ਮੂੰਹ ਚੌਕੀ ਆ ਜੇ ਕੱਟੀ।
ਦੇਖੋ ਵੀਰ ਜੀ, ਕਿੰਨੀ ਸੀਲ ਕੱਟੀ ਜੇ।
ਗੋਲ, ਸਿੰਗ ਸੁੰਗ ਪੂਰਾ ਗੋਲ, ਠੰਡੀ ਸੀਲ ਵੇਖੋ,
ਇੱਧਰ ਵੇਖੋ, ਠੰਡੀ ਠੰਡੀ ਵੇਖੋ, ਮੈਂ ਖੰਭਾਂ ਤੇ
ਦੇਖੋ
ਬਹੁਤ
ਬਹਿ
ਵੀਰ ਜੀ,
ਸੋਹਣੀ ਝੋਟੀ, ਪੂਰੀ ਗੱਲਬਾਤ ਪੂਰੀ
ਭਾਵੇਂ ਏਦਾਂ ਬਹਿ ਜਾ,
ਦੇਖੋ ਦੇਖੋ, ਪਹਿਲਾਂ
ਚੁੱਕਦੀ ਆ। ਤੇ ਥਣ ਥੁਣ
ਜ਼ਿਆਦਾ ਠੰਡੀ।
ਕੱਟੀ ਬਹੁਤੀ ਸੀਲ ਆ,
ਵੇਖੋ, ਕੁਆਲਿਟੀ ਵੇਖੋ,
ਥਾਣ ਥਾਣ ਵੇਖੋ
ਬਹੁਤੀ ਸੀਲ ਆ ਕੱਟੀ।
ਪਹਿਲਾਂ ਝੋਟੀ ਵਧੀਆ।
ਕੀ ਲੱਗਾ ਪਹਿਲਣ ਝੋਟੀ।
ਠੀਕ ਆ ਬਾਈ ਜੀ, ਖੋਲੋ,
ਲਓ ਵੀਰ ਜੀ, ਇਹ ਕੱਟੀ ਬਹੁਤ ਚਾਰ ਦੰਦ ਜੇ
ਆ ਕੱਟੀ ਨੂੰ ਲੇਵਾ ਲੂਵਾ ਵੇਖ ਲਓ ਕਿੱਡਾ ਚੰਗਾ ਲੱਗਾ। ਦੇਣ ਅਜੇ ਪੰਜ ਚਾਰ ਲੈ ਜਾਊ।
ਖੜੋ ਬਾਈ ਜੀ, ਗਰਮੀ ਪੂਰੀ ਵਧਾਈ ਆ।
ਬਹੁਤ ਸੋਹਣੀ ਗਰਮੀ ਫਿਰ ਵਿੱਚ ਤੁਹਾਨੂੰ ਪਤਾ ਟਾਈਮ ਆ, ਟਾਈਮ ਟਾਈਮ ਹਰ ਇੱਕ ਚੀਜ਼ ਦਾ ਟਾਈਮ ਹੁੰਦਾ।
ਹਾਂਜੀ, ਸਹੀ ਗੱਲ ਜੀ। ਤੇ ਵੇਖੋ ਝੋਟੀ ਪੂਰੀ ਸੋਹਣੀ, ਕਾਲੀ ਬਾਂਹ ਦਾ ਰੰਗ ਬੜਾ ਕਾਲਾ ਝੋਟੀ ਦਾ।
ਵੱਡੀ ਝੋਟੀ ਆ ਪੂਰੀ ਤੇ ਫੁੱਲ ਕੁਆਲਿਟੀ ਵਾਲੀ, ਤੇ ਥਣ ਵੇਖੋ ਪਹਿਲਣ ਕੱਟੀ ਨੂੰ ਕਿੱਡਾ ਕਿੱਡਾ ਲੱਗਾ ਜੇ, ਅੱਠ ਦਿਨ ਖੜਦੀ, ਕਿੱਥੇ ਕਿੱਥੇ ਥਣ ਲੱਗਾ।
ਵੀਰ ਜੀ। ਆ ਸਿੰਗੀ ਸੰਗੀ ਵਿਖਾਓ, ਦੇਖੋ ਕੱਟੀ ਸਿੰਗੀ ਸੰਗੀ। ਇਹ ਹਰਿਆਣੇ ਦੀ ਮਹੀਂ ਆ, ਇਹਦੇ ਮੈਂ ਕੱਟੀ ਆਈ ਸੀ ਤੇ ਕੱਟੀ ਉਧਰ ਦੀ ਆ।
ਦੇਖੋ ਸਿੰਗੀ ਸੰਗੀ ਪੂਰੀ। ਠੀਕ ਜੀ। ਕੱਟੀ ਉਧਰ ਦੀ ਆ, ਸਹੀ ਗੱਲ ਬਾਈ, ਉਹ ਹੈ ਉਧਰ ਦੀ, ਇੱਧਰ ਦੀ ਥੋੜਾ ਆਇਆ ਬਾਈ।
ਆਹੋ, ਇੱਥੇ ਕੱਟੀ ਨਹੀਂ ਜੇ। ਵੇਖੋ ਇੱਧਰ ਤੇ ਵੇਖੋ, ਵੇਖੋ ਠੰਡੀ ਧੀਰੀ ਕੱਟੀ ਜਾ, ਵੇਖੋ ਹੈ ਠੰਡੀ ਧੀਰੀ ਬੜੀ ਕੱਟੀ ਜੇ।
ਛੱਪੜ ਛੁੱਪੜ ਤੇ ਵਧੀਆ ਹੋਏ ਉਹ ਥੋੜਾ। ਜਵਾਨ ਚੁੱਟੀ ਪੂਰੀ ਲੰਮੀ, ਕੱਦ ਕੁੱਦ ਮਗਰੋਂ ਵੇਖੋ, ਪੇਠ ਪੂਰੀ ਤਗੜੀ ਆ ਮਗਰੋਂ।
ਪੂਰੀ ਵੱਡੀ ਫੁੱਲ ਸਾਈਜ਼।
ਮਗਰੋਂ ਕਈ ਮਈਆਂ ਦੀ ਬਾਡੀ ਨਹੀਂ ਹੁੰਦੀ, ਪੂਰੀ ਬਾਡੀ ਚੌੜੀ ਆ, ਤਗੜੀ ਬਾਡੀ ਵਾਲੀ ਮੱਝ ਆ।
ਹਾਂਜੀ, ਵੀਰ ਜੀ ਗੱਲ ਪਰਵਾਹ ਹੀ ਕੋਈ ਨਹੀਂ ਝੋਟੀ ਨੂੰ ਤੇ।
ਝੋਟੀ ਬਾਣੀ ਪਹਿਲਾਂ ਹੀ ਝੋਟੀ ਆ ਬਹੁਤ ਸੋਹਣੀ। ਤੇ ਦੇਣੇ ਕਿੰਨੇ ਕੁ ਬਾਬੂ ਬਾਈ ਜੀ ਖੜੂਗੀ?
ਦੇਣ ਵੱਧ ਤੋਂ ਵੱਧ ਪੰਜ ਚਾਰ ਦਿਨ ਲੈ ਜੂਗੀ ਪੂਰੀ।
ਚਾਰ ਪੰਜ ਦਿਨ ਤਿਆਰ ਹੋਈ ਆ ਪੂਰੀ, ਵਧੀਆ ਝੋਟੀ, ਸਾਫ ਸੁਥਰੀ, ਵਧੀਆ ਕਾਲੀ ਬੰਬ,
ਐ ਕੁਆਲਿਟੀ ਕੁਆਲਿਟੀ ਵੇਖ ਲਓ ਕੱਟੀ ਤੇ ਜਾਇਜ਼ ਵੀਰ ਜੀ
ਥਾਂ ਥਾਂ ਬੜਾ ਵੀਰ ਜੀ,
ਜਾਇਜ਼।
ਭਾ।
ਹਾਂਜੀ,
ਇਹੋ ਜਿਹੀਆਂ ਝੋਟੀਆਂ ਲੱਖ ਇੱਕ ਪੰਜ ਦੀ ਸੁਣਿਆ ਵਿਕਦੀ ਆ, ਪਰ ਉਹ ਗੱਲ ਨਹੀਂ, ਇਹ ਜਾਇਜ਼ ਬਿਲਕੁਲ।
ਲੱਖੋਂ ਬਾਹਰ ਮਿਲਦੀਆਂ।
ਦੋ ਛੱਡ ਦਾਂਗੇ ਅੱਸੀ ਅੱਸੀ ਚ ਦੋ ਛੱਡ ਦਾਂਗੇ।
ਦੋ ਹਜ਼ਾਰ ਅੱਸੀ ਜੋ ਅੱਸੀ ਹਜ਼ਾਰ ਦੋ ਬਾਈ ਕਹਿੰਦੇ ਛੱਡ ਦਾਂਗੇ।
ਦੋ ਹਜ਼ਾਰ।
ਤੇ ਵਧੀਆ ਝੋਟੀ, ਸਾਫ ਸੁਥਰੀ, ਕੁੰਡੀ ਚੂਰ ਤੇ ਕਾਲੀ
ਜਿਹੜੀ ਗੱਲ ਅਠੱਤਰ ਹਜ਼ਾਰ ਦੀ ਕੱਟੀ ਦੇਣੀ।
ਇੱਧਰ ਵੀ ਖਾਓ, ਵੇਖੋ ਖਾਓ, ਥਾਂ ਥਾਂ ਵੀ ਲੱਗਾ ਕੱਟੀ ਵੇਖੋ ਸਹੀ।
ਬੰਬ। ਠੀਕ ਹੈ ਬਾਬਾ ਜੀ, ਅੱਸੀ
ਹਾਂਜੀ,
ਇਹ
ਥਾਣ ਥੂਣ ਵੇਖੋ
ਦੋ।
ਵੀਰ ਜੀ ਉਧਰ ਦੀ ਮਈਆਂ ਦੀ ਕੱਟੀ ਹੈ।
ਕੱਟੀ ਆ, ਤੁਹਾਨੂੰ ਪਹਿਲਾਂ ਦੱਸੀ ਵੀਰ ਨੇ।
ਠੀਕ ਜੀ,
ਆ ਵੇਖੋ ਥਾਣੇ ਕੀ ਕੱਟੀ ਲੱਗਾ, ਕੱਟੀ
ਠੀਕ ਹੈ।
ਜਿਹੜੀ ਗੱਲ ਜ਼ਿਆਦਾ ਕੁਆਲਿਟੀ
ਸੀਲੀ ਸਾਲੀ ਬੜੀ ਵੀਰ ਜੀ,
ਉਧਰ ਦੀ ਮਈਆਂ ਦੀ ਕੱਟੀ ਆ ਪੂਰੀ ਬੰਬ, ਪੂਰੀ ਚਮੜੀ ਚੰਬੜੀ ਪੱਲੀ, ਹੱਥ ਲਾ ਕੇ ਵਿਖਾ ਦਿਓ।
ਹਾਂ ਹਾਂ,
ਇੱਕ ਰੰਗ ਕਾਲੀ ਵੀਰ ਜੀ ਕੱਟੀ, ਇੱਕ ਰੰਗ ਕਾਲੀ
ਵੇਖੋ ਐ
ਇੱਕ ਹੱਡੀ ਆ ਵੇਖੋ।
ਪਲੇਨ ਕੱਟੀ ਜੇ।
ਇੱਕ ਹੱਡੀ ਪਲੇਨ ਕੱਟੀ ਪੂਰੀ,
ਹਾਂ,
ਤੇ ਫਿਰ ਵੱਡੀ ਝੋਟੀ ਆ ਨੀ, ਫਿਰ ਨਿੱਕੀ ਜਿਹੀ ਨਹੀਂ ਕੋਈ ਉੱਤੇ ਆ ਕੇ
ਬਹੁਤ ਗੱਲ ਕੀਤੀ, ਬਾਡੀ ਮਗਰੋਂ ਬੜੀ ਚੌੜੀ।
ਠੰਡੀ ਆ।
ਵੱਡੀ ਝੋਟੀ ਫੁੱਲ ਸਾਈਜ਼।
ਠੀਕ ਜੀ, ਪੂਰੀ।
ਇੱਕ ਰੰਗ ਕਾਲੀ ਜੀ।
ਮੈਂ ਆ ਗਈ ਵੀਰ ਜੀ ਗਾੜੀ ਵੱਡੀ।
ਇਹ ਵੀ ਚੱਕਾ ਵਧੀਆ ਆਈ ਜੇ।
ਠੀਕ ਆ, ਨੀਲੀ ਪੂਰੀ ਤੂਫਾਨ ਮੱਝ।
ਹਾਂ,
ਇਹ ਮਹੀਂ ਵੀਰ ਜੀ ਸਿੰਗ ਤੇ ਨਾ ਕੋਈ ਆਵੇ, ਕਹਿੰਦੇ ਵੀ
ਹਾਂਜੀ।
ਮਈ
ਪਹਿਲਣ ਮਹੀਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਨੇ ਕੱਢਿਆ, ਦੂਜਾ ਸੂਆ ਤਰ੍ਹਾਂ ਸੂਣੀ ਆ।
ਪਹਿਲੇ ਸੋਏ।
ਦੂਜਾ ਸੂਆ, ਠੀਕ।
ਹਾਂ, ਤੇ ਰਾਜੀ ਰੂਜੀ ਵੇਖ ਲਓ, ਮੈਂ ਕੱਢੀ ਆ, ਦਿਨ ਲੈ ਜੂ ਦੋ ਜਾਂ ਤਿੰਨ,
ਤੇ
ਬਾਡੀ ਬੜੀ
ਬਿਲਕੁਲ ਤਿਆਰ ਆ।
ਤਿਆਰ ਆ।
ਮੈਂ ਫਸੀ ਪਈ ਵੇਖ ਥਣ
ਵੇਖੋ
ਬਾਡੀ ਬੜੀ ਮਈ ਦੀ, ਭਲਵਾਨਾਂ ਨੂੰ
ਚੱਡਾ ਕੀ ਲੱਗਾ,
ਵੇਖੋ ਲੇਵਾ ਲੁਵਾ ਨੀਲੀ ਦੀ ਝੋਟੀ ਦਾ ਪੂਰਾ ਖੁੱਲਾ ਡੁੱਲਾ ਤੇ ਝੋਟ ਤੁਰਦੀ ਪੂਰੀ ਵੇਖ ਭਲਵਾਨਾਂ ਵਾਂਗੂ ਹੀ ਆ।
ਤੁਰਦੀ ਰੇ,
ਉਤੋਂ ਬਾਡੀ ਵੇਖੋ ਮੈਂ ਦੀ ਕੀ ਆ,
ਭਲਵਾਨਾਂ ਨੂੰ ਤੋਰਦੇ,
ਵੇਖੋ ਤੁਰਨੀ ਵੇਖੋ ਜਰਾ ਦੀ ਤੋਰ ਵੇਖੋ।
ਭਲਵਾਨਾਂ ਨੂੰ ਤੁਰਦੀ ਵੇਖ ਕੇ। ਹਾਂ, ਜਿਹਦਾ ਭਲਵਾਨ ਤੁਰਦੇ ਵੇਖ ਕੇ ਖਾਲੇ ਵਿੱਚ ਉਹਦਾ
ਤੇ ਚਵਾ ਚੂ
ਸਹੀ ਗੱਲ।
ਤੁਰਦੀ ਜੇ।
ਬੜਾ ਲੱਗਾ ਮਹੀਂ ਨੂੰ, ਤੇ ਬਾਡੀ ਚਾਰੂ ਇੰਨੀ ਆ ਹੱਦੋਂ
ਠੀਕ ਜੀ।
ਆ ਥਾਂ ਤੁਹਾਨੂੰ ਵਿਖਾਓ ਵੀਰ ਜੀ, ਦੇਖੋ ਥਾਂ ਤੁਹਾਨੂੰ।
ਹੀ ਵੱਧ।
ਲਓ ਜੀ, ਪੂਰੀ ਤਿਆਰ ਆ ਤੇ ਝੋਟੀ ਥੋੜੇ ਦਿਨ ਹੀ ਖੜੂਗੀ, ਚਾਰ ਜਾਂ ਪੰਜ ਦਿਨ ਵੱਧ ਤੋਂ ਵੱਧ।
ਬਾਕੀ ਠੰਡੀ ਠੰਡੀ ਵੀਰ ਜੀ, ਬੜੀ ਬਹੁਤ ਠੰਡੀ ਧੀਰੀ ਏ, ਬਹੁਤ ਠੰਡੀ ਧੀਰੀ।
ਉਹਦੇ ਵੀਰ ਜੀ ਆਂਦੇ ਵੀ ਮੈਂ ਐਰਕਾਂ ਪੂਰੀ ਉਮੀਦ ਕਰਦੇ ਅਸੀਂ, ਪੂਰੀ ਸਾਂਭੀ ਆਂਦਾ ਵੀ
ਵੇਖੋ ਕਿੰਨੀ ਚੌੜੀ ਵੀਰ ਜੀ।
ਵੇਖੋ ਰਾਜੀ ਆ ਬਾਈ ਭੋਲੂ ਵਾਂਗੂ ਰਾਜੀ ਆ।
ਪੰਦਰਾਂ ਕਿਲੋ ਆਂਦਾ ਮੈਂ ਦੁੱਧ ਕੱਢੂਗੀ ਦੂਜਾ ਸੂਆ।
ਤੇ
ਹਾਂਜੀ, ਪੂਰੀ ਪੂਰੀ ਭਾਈ ਆ ਜੀ। ਬੜੀ ਝੋਟੀ ਵੀਰ ਜੀ, ਸਿੰਗ ਨਾ ਕੋਈ ਜਾਵੇ, ਇਹਦੀ ਕੁਆਲਿਟੀ ਜਾਵੇ।
ਐ ਸਿੰਘ ਚਲੋ ਸਿੰਘ ਸੁੰਗਾਂ ਨੂੰ ਕੀ ਹੋਇਆ ਆ, ਮੱਝ ਚੰਗੀ ਵਧੀਆ ਦੁੱਧ ਵਾਲੀ ਰਿਕਾਰਡ ਵਾਲੀ ਆ।
ਇਹਦਾ ਸਰੀਰ ਬੜਾ ਪਲੇਨ ਲੱਗਾ ਜੇ,
ਦੁੱਧ ਵਾਲੀ ਮੈਂ ਪੂਰੀ
ਲਿਆਓ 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 ਜੀ।
ਇਹਦਾ ਸਰੀਰ ਬੜਾ ਲੱਗਾ ਪਲੇਨ ਵੀਰ ਜੀ, ਰਾਜੀ ਬੜੀ ਝੋਟੀ।
ਠੀਕ ਹੈ ਬਾਜੀ, ਠੀਕ ਹੈ। ਸੋਹਣੀ ਝੋਟੀ ਵਧੀਆ ਖੜੋ ਨੀਲੀ। ਤੇ ਕੀ ਮੁੱਲ ਫਿਰ ਬਾਈ ਜੀ ਇਹਦਾ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਕਰਾਂਗੇ ਇਹਦਾ ਵੀ।
ਚਲੋ ਠੀਕ ਕਰਦੇ ਆ, ਖੜੋ ਜਰਾ।
ਬਾਡੀ ਬੂਡੀ ਵੇਖ ਲਓ ਮੈਂ ਦੀ ਕਿੱਥੇ ਕਿੱਥੇ ਲੱਗੀ ਆ, ਦਿਨ ਵੀ ਦੋ ਖੜਨੇ ਸਿਰਫ,
ਦੇਖੋ ਤੋਰ ਦਿਨ ਦੋ ਦੋ ਖੜੋਗੇ, ਇੱਕ ਦੋ ਦਿਨ ਤਿੰਨ ਦਿਨ ਲੱਗ ਜਾਣੇ।
ਤਿਆਰ ਆ ਬਿਲਕੁਲ।
ਤਿਆਰ ਝੋਟੀ ਆ ਵਧੀਆ ਤੇ ਥਣਾਂ ਦੀ ਕੁਆਲਿਟੀ ਕਰੋ ਪੂਰੀ ਸੋਹਣੀ, ਬਰਾਬਰ ਥਣ ਵਧੀਆ ਕੁਆਲਿਟੀ ਦਾ ਥਣ ਲੱਗਾ ਆ ਵਧੀਆ। ਤੇ ਕੀ ਮੁੱਲ ਬਾਈ ਜੀ ਫਿਰ?
ਮੁੱਲ ਵੀਰ ਇਹੋ ਜਿਹੀ ਮਹੀਆਂ ਦਾ ਮੁੱਲ ਤੇ ਬੜਾ ਬੜਾ ਆ, ਪਰ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ ਹਾਂਜੀ ਠੀਕ ਜੀ।
ਇਹ ਕਿਸੇ ਦੀ ਕਿਸਮਤ ਦੁੱਧ ਪੰਦਰਾਂ ਕਿਲੋ ਕੱਢ ਸਕਦੀ ਦੂਜਾ ਸੂਆ, ਇਸ ਤਰ੍ਹਾਂ ਦੀ ਮਹੀਂ ਆ, ਤੇ ਜਾਇਜ਼ ਦੇ ਦਾਂਗੇ।
ਹਾਂਜੀ।
ਇਹ ਵੀ ਦੋ ਛੱਡ ਦਾਂਗੇ ਅੱਸੀ ਅੱਸੀ ਜਾਂ ਦੋ ਛੱਡ ਦਾਂਗੇ, ਬਹੱਤਰ ਹਜ਼ਾਰ,
ਦੋ ਛੱਡ ਦਾਂ ਅੱਸੀ ਜੋ ਦੋਵੇਂ ਝੋਟੀਆਂ ਤਿਆਰ ਅੱਸੀ ਜੋ ਦੋ
ਪੂਰੇ ਪਝੱਤਰ ਦੀ ਜਾਣੀ ਜੇ,
ਪੂਰੇ ਪਝੱਤਰ
ਪਝੱਤਰ ਦੀ ਏ।
ਪਝੱਤਰ ਦੀ
ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜਿਹੜੀ ਗੱਲ ਆ।
ਇਹ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਨੀਲੀ ਦੀ ਝੋਟੀ, ਦੂਜਾ ਸੂਆ ਤਿਆਰ ਤੇ ਪਝੱਤਰ ਹਜ਼ਾਰ ਦੀ, ਇੱਕ ਦੋ ਦਿਨ ਹੀ ਖੜਨਾ, ਪੂਰੀ ਤਿਆਰ ਫਸੀ ਆ ਥੱਲਿਓ।
ਪਝੱਤਰ ਜਾਣੀ ਪੰਜਾਹ ਵੇਖੋ ਚਲਾ ਲੱਗਾ ਪਝੱਤਰ ਹਜ਼ਾਰ ਦੀ ਵੱਡੀ
ਅਰੇ ਵੀਰ ਜੀ ਗੱਲ ਆ, ਇਹ ਪਝੱਤਰ ਦੀ ਪਿੱਛੋਂ ਲੈਣ ਵਾਲੀ ਆ।
ਤੇ ਪਝੱਤਰ ਦੀ ਪਿੱਛੋਂ ਲੈਣੀ ਵਾਲੀ
ਇਹ ਦੇਣ ਲੱਗੇ ਆ,
ਹਾਂ, ਇਹ
ਵਾਕਿਆ ਜੀ।
ਲੈਣ ਵਾਲੀ ਜੇ
ਜਿਹੜੇ ਭਾਅ ਮਿਲੀ ਉਸੇ ਭਾਅ 'ਚ ਜਾਇਜ਼ ਹੀ ਕਰਕੇ ਦੇਤੀ ਆ।
ਜੀ ਆਪਾਂ
ਸਹੀ ਗੱਲ ਬਾਬਾ ਜੀ, ਟਰੱਕ ਟਰੱਕ ਆ ਤੇ ਸਹੀ ਗੱਲ।
ਹਾਂ, ਹਾਂਜੀ ਹਾਂਜੀ।
ਮੱਝ ਵੱਡੀ ਵੀਰ ਜੀ।
ਪਝੱਤਰ ਹਜ਼ਾਰ ਦੀ ਹਾਂ ਨਾ ਝੋਟੀ ਵਧੀਆ
ਰੇਲ ਵੇਖੀ ਯਾਰ,
ਹਾਂਜੀ ਜੀ।
ਵਧੀਆ।
ਮੈਂ ਨਾ ਵੀ ਜ਼ਿਆਦਾ ਚੰਗੀ ਕੁਆਲਿਟੀ ਵਾਲੀ ਵੱਡੀ ਮਹੀਂ ਆ, ਫੁੱਲ ਸਾਈਜ਼, ਸਾਰਾ ਸੂਆ ਚੋ ਕੇ ਵੀਰ ਐਂਡ ਪਝੱਤਰ ਆ ਇਹਦਾ, ਐਂਡ ਪਝੱਤਰ ਆ।
ਠੀਕ ਜੀ। ਐਂਡ ਪਝੱਤਰ ਆ।
ਤੇ ਗਾੜੀ ਮਹੀਂ ਆ ਗਈ ਵੀਰ,
ਆਪਣਾ ਤੂੰ
ਠੀਕ ਜੀ।
ਅਫਲਾਤੂਨ ਮੈਂ ਆ ਗਈ ਗਾੜੀ।
ਠੀਕ ਜੀ।
ਆਪਣਾ ਤੂੰ ਆ ਗਈ ਜੀ।
ਮਹੀਂ ਕੋ ਦੁੱਧ ਹੈਗਾ ਨੌ ਕਿਲੋ ਲੀਟਰ
ਹਾਂ
ਇਹ ਪੰਮੇ ਦੀ ਇਹਦਾ
ਵਾਲਾ ਚਵਾਵਾਂ, ਮਹੀਨੇ ਦੀ ਸੂਈ ਆ,
ਹਾਂਜੀ।
ਇਹਦਾ ਨਾਂ ਰੱਖਿਆ
ਪਰ ਮਹੀਂ ਜੇ ਕੋਈ ਸੇਵਾ ਕਰੂ ਦੁੱਧ ਬਾਰਾਂ ਹੀ ਕਿਲੋ ਚੋਊਗਾ, ਨਿਰੀ ਤੂੜੀ ਤੋਂ ਆਈ ਏ।
ਠੀਕ ਠੀਕ।
ਇਹਦਾ ਨਾਂ ਨਾ ਰੱਖਿਆ ਪੰਮੇ ਦੀ ਮਈ ਦਾ।
ਭੰਬੀਰੀ ਮੱਝ,
ਹਾਂ,
ਦੁੱਧ ਨਹੀਂ ਆਂਦਾ ਭਮੀਰੀਆਂ ਲਿਆਂਦੀ, ਨੌ ਕਿਲੋ ਦੁੱਧ ਤੇ ਨੌ ਹੀ ਫੈਟ ਆਉਂਦੀ ਵੀਰ ਇਹਦੀ, ਇਸ ਤਰ੍ਹਾਂ ਦੀ ਮਹੀਂ ਇੱਕ ਮਹੀਨੇ ਦੀ ਸੂਈ, ਮਗਰ ਕਟਾ ਜੇ,
ਭੰਬੀਰੀ ਭੰਬੀਰੀ ਮੱਝ ਆ ਗਈ ਜੀ ਅੱਜ। ਠੀਕ ਹੈ, ਭੰਬੀਰੀ ਮੱਝ ਦੀ। ਠੀਕ ਜੀ। ਠੀਕ, ਮੇਰਾ ਕੱਟਾ ਇੱਕ ਮਹੀਨੇ ਸੂਈ।
ਇੱਕ ਰੰਗ ਕਾਲੀ ਖਾਣ ਕੀ ਲੱਗਾ ਤੇ ਦੀਆਂ ਮੁੱਠੀਆਂ ਵਾਲਾ, ਤੇ ਆਵੇ ਇੱਕ
ਤਾਂ ਤੁਹਾਨੂੰ ਵਿਖਾਓ ਵੀਰ ਜੀ। ਪੂਛ
ਠੀਕ
ਵਾਲ ਨਹੀਂ ਚਿੱਟਾ ਪੂਛ ਦੀ।
ਚਿੱਟਾ ਨਹੀਂ ਆ, ਪਿਓਰ ਮੋਰਾ ਆ।
ਠੀਕ
ਪਿਓਰ
ਮਹੀਂ ਨਸਲੀ ਮਹੀਂ ਆ, ਚਮੜੀ ਬੜੀ ਪਤਲੀ ਆ।
ਹਾਂ।
ਠੀਕ, ਵਧੀਆ ਮੱਝ, ਵਧੀਆ ਮੱਝ ਆ।
ਮੱਝ ਦੇ ਪੰਮੇ
ਭੰਬੀਰੀ ਮੱਝ ਆ ਗਈ ਆ, ਬਹੁਤ ਲੇਵਾ ਲੁਵਾ ਕਰੋ ਚੈੱਕ। ਇੰਨੇ ਕੇ ਜੇ ਮੁੱਲ ਦੀ?
ਰੇਟ ਤਾਂ ਵੀਰੇ ਆ ਮੈਂ ਨਾ ਲਾਈਕ ਤੇ ਕਮੈਂਟ ਤੇ ਸ਼ੇਅਰ ਦੱਬ ਕੇ ਕਰੋ।
ਠੀਕ ਸਸਤੇ ਮੁੱਲ ਦੀ, ਜਿੱਦਾਂ ਦੀ ਮੱਝ ਸਸਤਾ ਜਿਹਾ ਮੁੱਲ ਕਰਨਾ ਬਾਈਆਂ ਨੇ, ਬਹੁਤ ਸੋਹਣਾ ਤੇ ਵਧੀਆ ਮੱਝ, ਦੁੱਧ ਰਿਕਾਰਡ ਵਾਲੀ ਮੱਝ ਆ।
ਜਿਹੜੀ ਗੱਲ ਆ ਰੇਟ ਮੈਂ ਨਾ ਵੀਰ ਮੈਂ ਸਮੇਂ ਦੇ ਹਿਸਾਬ ਨਾਲ ਵਿਕਦੀ ਆ ਪਚਵੰਜਾ ਹਜ਼ਾਰ ਦੀ, ਪਰ
ਹਾਂ,
ਉੱਥੇ ਵੀਰ ਜੀ ਨਿੱਕੇ ਨਿੱਕੇ ਨਿਆਣੇ ਆਂਦੇ ਤਿਤਲੀ ਤਿਤਲੀ ਕਹਿੰਦੇ ਇਹਨੂੰ।
ਤਿਤਲੀ
ਪੰਜਾਹ ਚੋਂ ਦੋ ਛੱਡ ਦਾਂਗੇ, ਅੜਤਾਲੀ ਦੇ ਦਾਂਗੇ,
ਬੜੇ ਨਾ ਪਾਏ
ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਬਾਈ ਕਹਿੰਦੇ ਅੜਤਾਲੀ ਹਜ਼ਾਰ ਦੀ, ਨੌ ਕਿਲੋ ਦੁੱਧ ਤੇ ਸੇਵਾ ਦਾ ਵੀ ਸੇਵਾ ਰੋਟੀ ਆ ਮੱਝ ਵੀ ਮਾਤੜ ਘਰੋਂ ਆਈ
ਹਾਂ,
ਤੂੜੀ ਖਾਂਦੀ ਵੀਰ ਜੀ, ਤੂੜੀ ਖਾਂਦੀ ਆ।
ਆ ਤੇ ਹੁਣ ਹਰਿਆ ਹਰਿਆ ਮਿਲਦਾ, ਚਲੋ ਵਧੀਆ।
ਕਟਾ ਮਗਰ ਜੇ ਇਹਦੇ ਸਿਰ ਤੇ ਵਾਲ ਚਿੱਟਾ ਨਹੀਂ ਹੈਗਾ ਵੀਰ ਜੀ, ਵੇਲਾ ਪਿਓਰ ਮੋਹਰਾ ਜੇ।
ਠੀਕ ਜੇ ਮਤਲਬ ਕੱਟਾ ਤੇ ਅੜਤਾਲੀ ਹਜ਼ਾਰ ਦੀ। ਹਾਂ ਨਾ ਮੱਝ ਅੜਤਾਲੀ ਹਜ਼ਾਰ ਦੀ, ਅੜਤਾਲੀ। ਦੇਖੋ ਲੇਵਾ ਥਾਂ ਤੁਹਾਨੂੰ ਚੈੱਕ ਕਰੋ।
ਐਡੀ ਚੰਗੀ ਜਾਇਜ਼ ਵੀਰ ਭਾਅ ਨਾ ਬਿਲਕੁਲ ਮਾਲ।
ਲਓ ਜੀ, ਜਰਸੀ ਵੈੜ ਆ ਗਈ ਜੀ ਵੀਰ ਜੀ, ਜਰਸੀ ਵੈੜ ਆ ਗਈ ਜੀ।
ਠੀਕ ਹੈ, ਅੜਤਾਲੀ ਹਜ਼ਾਰ ਦੀ ਜਰਸੀ ਵੈੜ ਆਈ। ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਵੀਰ ਜੀ ਕੱਲ ਸੂਈ ਜੀ।
ਕੱਲ ਸੂਈ ਜੀ।
ਹਾਂ, ਮਗਰ ਵੱਛੀ ਏ, ਖੋਲੋ ਵੱਛੀ ਠਾ
ਆਜ ਬੱਚਾ ਮਗਰ ਵੱਛੀ।
ਮਗਰ ਵੱਛੀ ਆ, ਕੱਲ ਸੂਈ ਆ ਤੇ
ਅੰਦਰ ਓਏ।
ਠੀਕ ਲਿਆ, ਕਿਆ ਬਾਤ ਹੈ
ਠੰਡੀ ਇੰਨੀ ਆ ਵੀ ਆ ਵੇਖੋ
ਨਹੀਂ
ਜੇ ਆਜ ਬਾਤ।
ਚਵਾ ਲੱਗਾ ਰੂੰ ਵਰਗਾ ਪੋਲਾ, ਬੜੀ ਠੰਡੀ। ਪਹਿਲਣ ਵੱਛੀ ਨੇ ਵੀ ਦੋ ਦਿਨ ਦੇ ਬਾਰਾਂ
ਤੋਰੀ ਵੀਰ ਜੀ, ਖੋਲ ਵੱਛੀ ਠਾ
ਤੋਰੋ ਤੋਰੋ
ਤੇਰਾਂ ਕਿਲੋ ਕੱਢਿਆ ਗਾ, ਦੂਜਾ ਸੂਆ ਆ, ਦੁੱਧ
ਅੰਦਰ।
ਵੱਛੀ ਠਾਇਓ ਮੜੀ।
ਪੰਦਰਾਂ ਕਿਲੋ ਆਰਾਮ ਨਾਲ ਕੱਢੂਗੀ।
ਠੀਕ, ਦੇਖੋ ਲੇਵਾ ਲੂਆ ਚੈੱਕ ਕਰੋ, ਲੇਵਾ ਪੂਰਾ ਕਮਾਲ ਕੀਤਾ।
ਓਏ
ਤੇ ਦੂਜਾ ਸੂਆ
ਦੂਜਾ ਸੂਆ ਪਿਓਰ ਜਰਸੀ ਆ, ਚਾਰੂ ਏਡੀ
ਯੋ ਜਰਸੀ, ਵਧੀਆ ਗਰਮੀਆਂ ਵਾਲਾ ਦੁੱਧ ਠੰਡਾ।
ਬੂਥੀ ਬਾਥੀ ਬੜੀ ਵੀਰ ਜੀ,
ਤੇ ਠੰਡੀ,
ਜਰਸੀ ਘੱਟ ਲੱਭਦੀ ਵੈਸੇ,
ਬੂਥੀ ਬਾਥੀ ਬੜੀ ਜਰਸੀ ਵੀਰ ਜੀ।
ਤੇ ਠੰਡੀ ਬੜੀ ਵੀਰ,
ਵਧੀਆ ਜਰਸੀ ਐ ਨਿੱਕੀ ਜੀ, ਵਧੀਆ ਥੋੜੇ ਪੱਠੇ ਖਾਣ ਵਾਲੀ ਜਰਸੀ ਆ ਗਈ ਆ।
ਦੇਖੋ ਕਾਲੀ ਬੂਥੀ ਨਾਲ ਨਿੱਕੀ ਜੀ ਰੰਗ ਬਰੰਗੀ। ਹਾਂਜੀ ਹਾਂਜੀ।
ਇੱਕ ਵੀ ਜੀ ਨੂੰ ਪੱਖੇ ਦੀ ਲੋੜ ਨਹੀਂ ਪੈਣੀ ਕੋਈ ਵੀ।
ਪੱਖੇ ਦੀ ਲੋੜ ਨਹੀਂ, ਜਿੱਥੇ ਮਰਜ਼ੀ ਛਾਵੇਂ ਬੰਨੋ।
ਹਾਂ,
ਨਸੀਨੀ
ਇੱਕ ਹੈ ਵੀ
ਉਹ ਨਾ ਬੰਨਿਓ ਛਾਵੇਂ ਹੋਣਾ, ਪੱਖੇ ਦੀ ਲੋੜ, ਧੁੱਪੇ ਬੰਨ ਛੱਡੋ,
ਪੂਰੀ ਰਾਜੀ ਫਿਰ
ਇੱਕ ਹੈ ਵੀ ਫਰਿੱਜ
ਨਹੀਂ ਨਹੀਂ,
ਹਨਾ? ਸਹੀ ਗੱਲ ਆ।
ਜੇ।
ਚਲੋ ਬੰਦੇ ਕਈ ਲੋੜਵੰਦ ਭੈਣ ਭਰਾ ਹੁੰਦੇ, ਕਈ ਵਾਰ ਕੋਈ ਨਹੀਂ ਵੀ ਲੱਗਦਾ, ਇਹਨੇ ਇਹ ਨਹੀਂ ਹੈ ਵੀ ਗਰਮੀ ਦੇ ਵਿੱਚ ਵੀ
ਹਾਂ ਆ ਕੋਈ ਕਈ ਹੁੰਦੇ, ਕਈ ਸਮਝਦਾਰ ਹੁੰਦੇ ਵੀ ਗਰਮੀ ਨਾ ਹੀ ਆ, ਧੁੱਪੇ ਬੰਨ ਦੋ।
ਚਲੋ ਗਾਈ ਜ਼ਬਾਨ ਕੱਢਦੀ ਹੈ ਨਾ, ਬੰਦੇ ਦਾ ਦਿਲ ਵੀ ਐਂ ਕਰਦਾ ਨਾਲ ਹੀ, ਇਹ ਉਹ ਕਰਨ ਵਾਲੀ ਨਹੀਂ ਗੀ।
ਹਾਂ ਵਾਹ, ਵਧੀਆ ਜਰਸੀ ਆ, ਠੰਡੀ ਫਰਿੱਜ ਆ ਗਈ ਜਰਸੀ ਦਾ ਦੁੱਧ ਯਾਰਾ ਹੁੰਦਾ ਪੀਣ ਵਾਲਾ।
ਇਹ ਫਰਿੱਜ ਨਾਲ, ਫਰਿੱਜ ਫਰਿੱਜ ਨਾਲ ਫਰਿੱਜ
ਪਿਓਰ ਜ਼ਿਆਦਾ ਕੁਆਲਿਟੀ ਵਾਲੀ, ਦੂਜਾ ਸੂਆ ਪਿਓਰ।
ਠੀਕ,
ਮਗਰ ਵੱਛੀ ਦੇ ਵਿੱਚ
ਮਗਰ ਵੱਛੀ ਦੋ ਫਾਇਦੇ ਆ ਗਏ ਜੇ।
ਮਗਰੀ ਵਛੀ ਆ, ਦੋ ਫਾਇਦੇ ਤੇ ਮੁੱਲ ਵੀ ਇਹਦਾ ਨਹੀਂ ਕਰਨਾ, ਹਾਂ ਨਾ ਮੁੱਲ ਪੰਜਤਾਲੀ ਮੱਛੀ
ਆਹ ਵੱਛੀ ਭਰਾ ਪਹਿਲਾਂ ਖਾ ਨਾੜੂ ਨਾਲ ਤਾਜੀ ਸੂਈ।
ਵੀ ਕੱਲ ਸੂਈ ਦੇ।
ਆਏ ਵੱਛੀ ਨਾਲ ਦੇਖੋ,
ਹਾਂ, ਵੱਛੀ ਮਗਰ ਵੇਖਾ ਬੂਥੀ ਵੱਛੀ ਵੱਛੀ ਫਿਰ ਜ਼ਿਆਦਾ ਮਾਂ
ਬੱਚੀ ਦੀ ਬਰੀਡ ਜ਼ਿਆਦਾ ਵਾ, ਪਿਓਰ ਬੱਚੀ।
ਦੇਖੋ ਬਰੀਡ ਵਧੀਆ ਤਾਜੀ ਸੂਈ। ਤੇ ਕੀ ਮੁੱਲ ਪਾਈ ਜੀ ਫਿਰ ਇਹਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ ਸੰਤਾਲੀ, ਹਾਂ ਨਾ ਪੰਤਾਲੀ,
ਪਰ ਕਾਲੀ ਦੇਣੀ ਆ।
ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਆ ਜਿਹੜੀ ਗੱਲ।
ਉਹ ਦੋ ਸੌ ਰੁਪਏ ਛੋਟ ਨਹੀਂ
ਹਾਂ ਨਾ ਪੰਤਾਲੀ ਹਜ਼ਾਰ ਦੀ ਵੱਛੀ ਪਾਈ ਕੇ ਦੇ ਦਾਂਗੇ, ਤਾਜੀ ਸੂਈ ਬੋਲੇ ਦੇ ਤੇ ਅਜੇ ਮਗਰੀ ਵੱਛੀ ਆ ਤੇ ਤਾਜੀ ਸੂਈ ਦੂਜਾ ਸੂਆ, ਪੰਤਾਲੀ ਹਜ਼ਾਰ ਦੀ।
ਬਾਅਦ ਛੋਟ ਨਹੀਂ, ਸੌ ਦੋ ਸੌ ਰੁਪਏ ਬਾਅਦ ਛੋਟ
ਹਾਂ ਨਾ ਹੀ। ਠੀਕ ਆ ਭਾਈ, ਬਹੁਤ ਮੁੱਲ ਜਾਇਜ਼ ਆ, ਬਿਲਕੁਲ ਮੁੱਲ ਠੰਡਾ ਕੀਤਾ।
ਠੰਡੀ ਧੀਰੀ ਇੰਨੀ ਕੋਈ ਹਿਸਾਬ ਨਹੀਂ।
ਬੜੀ ਵੱਡੀ ਵਹਿੜ ਆ ਗਈ ਜੀ,
ਬਾਕੀ ਵੀਰ ਜੀ ਵੱਡੀ ਵਹਿੜ ਆ ਗਈ, ਸਾਰੀ ਸਟੋਰੀ ਦੱਸ ਦਿੰਦੇ।
ਵੱਡੀ ਵੈੜ ਆ ਗਈ।
ਵਹਿੜ ਬੰਦਿਆਂ ਲਈ ਵੀ ਤਿਆਰ ਕਰਕੇ ਵੇਚਾਂਗੇ।
ਹਾਂ,
ਇਹ ਵੀਹ ਦਿਨ ਪਹਿਲਾਂ ਵੱਛੀ ਸੂਪੀ ਆ,
ਘਰ ਸੂਬੀ ਜੀ।
ਅੱਛਾ ਘੱਟ ਸੂਪੀ ਆ।
ਵੀਹ ਦਿਨ ਪਹਿਲਾਂ ਸੂਪੀ ਆ, ਗਰਮੀਆਂ ਲਾ ਲਓ ਜਿੱਦਾਂ ਵੀ ਲਾ ਲਓ,
ਹਾਂ
ਪਹਿਲਾ ਸੂਆ ਜੀ।
ਤੇ ਵੀਹਾਂ ਦਿਨਾਂ ਨੂੰ ਵੱਛੀ ਪੂਰੀ ਦੁੱਧ ਤੇ ਚੜ ਜੂਗੀ।
ਹਾਂ,
ਹੁਣ ਇੱਕ ਦੁੱਧ ਮੌਕੇ ਦਾ ਹੈਗਾ ਅੱਠ ਹੋ ਜੇ ਨੌ ਹੋ ਜੇ, ਨੌ ਹੋ ਜੇ, ਵੀਹ ਵੀਹ ਦਿਨ ਪਹਿਲਾਂ ਵੱਛੀ ਸੂਪੀ ਤਰੀਕ ਵਾਰ ਨੂੰ।
ਅੱਠ ਹੋ ਜੇ ਜਾਂ ਨੌ ਕਿਲੋ ਹੋ ਜੇ ਤੇ ਵੀਹ ਦਿਨ ਕੱਚੀ ਸੂਈ ਆ ਤੇ ਵੱਡੀ ਵਿੱਚ ਇਧਰੋਂ ਬੜਾ ਵਿਖਾ ਦਈਏ, ਛਾਂ ਛਾਂ ਵਿਖਾ
ਹਾਂ
ਪਹਿਲਾ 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 ਸੂਆ ਜੀ,
ਦੀ, ਛਾਂ ਵਿਖਾ। ਆਹ ਵੱਛੀ ਵੇਖੋ, ਬੂਥੀ ਬਾਥੀ ਵੇਖੋ ਕੀ ਲੱਗੀ ਆ।
ਪਹਿਲਾ ਸੂਆ ਦੇ, ਪਹਿਲਾ ਸੂਆ।
ਤੇ ਪਹਿਲਾ ਸੂਆ ਵੱਛੀ ਆ, ਇਹ ਰਿਕਾਰਡ ਵਾਲੀ ਵੱਛੀ ਬਾਨੀ। ਚਲੋ ਉਹਦੀ ਇੱਕ ਵਾਰੀ ਗਰਮੀ ਨਾਲ ਚਲੋ ਥੋੜਾ ਬਹੁਤ ਵੱਧ ਘੱਟ ਹੋ ਗਈ ਆ,
ਬਾਕੀ ਇਹ ਵੀ ਵੀਰੇ ਦੁੱਧ ਤੇ ਵੱਛੀ ਪੂਰੀ ਚੜ ਜਣੀ ਆ, ਵੱਛੀ ਪੂਰੀ ਦੁੱਧ ਤੇ ਚੜ ਜਣੀ ਜਿਹੜੀ ਗੱਲ ਆ।
ਦੁੱਧ ਦੇ ਵੱਛੀ ਚੜੂਗੀ। ਠੀਕ ਆ ਬਾਈ ਜੀ। ਆਹ ਦੂਜਾ ਸੂਆ ਦੇ, ਪਹਿਲਾ ਸੂਆ ਦੇ ਪਹਿਲੇ ਸੂਏ ਵੱਛੀ ਬਹੁਤ ਸੋਹਣੀ,
ਪੂਰੀ ਵੱਡੀ, ਕੱਦ ਕੁੱਦ ਵੇਖ ਲਓ, ਮੂੰਹ ਦੋਂਦੀ ਚੌਗੀ ਅਜੇ ਸਾਰੀ, ਬਹੁਤ ਜ਼ਿਆਦਾ ਨਸਲ ਬਰੀਡ ਆ ਵੱਛੀ ਤੇ ਠੰਡੀ ਧੀਰੀ।
ਵੱਡੀ। ਠੀਕ ਜੀ। ਤੇ ਦੁੱਧ ਚੱਲ ਪੈਣੀਆਂ, ਚੱਲ ਪੈਂਦੀਆਂ ਹੁੰਦੀਆਂ ਇਹ ਵਹਿੜਾਂ ਚੱਲ
ਹਾਂਜੀ ਹਾਂਜੀ।
ਨੌ ਕਿਲੋ ਦੁੱਧ ਵਧੀਆ ਹੋਣੇ ਆ ਵੈੜ ਦੇ ਕੋਲ।
ਪੈਂਦੀਆਂ। ਹੁਣ ਨੌ ਕਿਲੋ ਵੇਖੋ, ਬੂਥੀ ਬਾਥੀ ਚੈੱਕ ਕਰੋ, ਪੂਰੀ ਵੱਡੀ ਵਹਿੜ ਆ, ਫਾਰਮ ਵਾਲੀ ਵੱਛੀ ਸੀ ਤੇ ਬਹੁਤ ਸੋਹਣੀ, ਲੰਮੀ ਲੰਮੀ ਬੇਲ ਬੂਲ
ਹਾਂ, ਬੁੱਧੀ ਬਾਤ ਵੇਖੋ ਵੀਰ ਜੀ, ਵੀਰ ਜੀ ਬਸ ਫਾਰਮ ਦੀ ਆ ਤੇ ਹਾਂ ਵੀਰ ਜੀ, ਫਾਰਮ ਵਾਲੀ ਜੀ।
ਇਹ ਵੀਰ ਜੀ ਪਚਵੰਜਾ ਹਜ਼ਾਰ ਦੀ ਬੰਦੇ ਨੇ ਕੱਚੀ ਲਈ ਸੀ ਤੇ ਜਿਹੜੀ ਗੱਲ ਆ ਸੂਣ ਵਾਲੀ ਦੀ ਵੀਡੀਓ ਹੈਗੀ ਆ, ਜਿਹੜੀ ਗੱਲ ਇਹਦੀ।
ਪੂਰੀ ਲੰਮੀ ਆ। ਠੀਕ ਜੀ। ਸੂਣ ਵਾਲੀ ਵੀੜ ਹੈਗੀ ਹੈ। ਠੀਕ। ਸੂਈ ਚਲੋ ਵੀਹ ਦਿਨ ਦੀ ਗੱਲ ਹੀ, ਸੂਈ ਸਾਨੂੰ ਟਾਈਮ ਨਾਲ ਹੀ ਆ ਤੇ
ਬਿਲਕੁਲ ਵੀਰ ਜੀ, ਵੀਰਾਂ ਨੂੰ
ਚਲੋ ਆਪਣੇ ਟਾਈਮ ਨਾਲ ਵੀਹ ਦਿਨ ਲਿਖਣੇ ਸੁਣਦੀ ਤੇ ਹੋਰ ਇਹ ਮੁੱਲ ਵੱਧ ਹੁੰਦਾ, ਰਿਕਾਰਡ ਹੁੰਦਾ ਇਹਦਾ ਵੀ।
ਇਹ ਜਿਹੜਾ ਵੀ
ਹੁਣ ਵੀਰ ਭਾਅ ਨਾ ਬਿਲਕੁਲ ਜਾਇਜ਼ ਦੇ ਦੇਣੀ ਆ, ਮੁੱਲ ਨਹੀਂ ਕਰਨਾ, ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ?
ਹਾਂ ਨਾ ਤੇਈ ਹਜ਼ਾਰ।
ਹਾਂ ਨਾ, ਇਹ ਤੇਈ ਹਜ਼ਾਰ ਦੀ ਵੱਛੀ ਤੇ ਅੱਠ ਨੌ ਕਿਲੋ ਦੁੱਧ ਲਾ ਲਓ ਤੇ ਵਧੀਆ ਵੀ ਸੇਵਾ ਕਰੋਗੇ, ਦੁੱਧ ਇਹ ਚੱਲਣਾ ਆ ਇਹਨੇ ਪੂਰਾ ਦੁੱਧ ਪੂਰਾ ਚੱਲਣਾ ਆ।
ਇਹ ਜਦੋਂ ਦਿਨ- ਜਦੋਂ ਦਿਨ ਪੂਰੇ ਹੋ ਗਏ ਨਾ ਵੀਰ ਜੀ, ਤੇ ਉਦੋਂ ਵਛੀ ਤੁਰ ਪੈਣੀ ਸਹੀ ਨਾ।
ਸਹੀ ਗੱਲ, ਸਹੀ ਗੱਲ। ਦਿਨ ਪੂਰੇ ਹੋਣ ਦੇ ਵੱਛੀ ਪੂਰੀ ਤੁਰਨੀ ਆ।
ਹਾਂ, ਪੂਰੀ ਤੁਰਨੀ।
ਦੁੱਧ ਵੀਰ ਪੂਰਾ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਕਿਲੋ ਸਾਰੀਆਂ ਗਰਮੀਆਂ
ਵਧੀਆ ਜੇ।
ਅੱਜ ਵੇਖੋ, ਅੱਜ ਖਾ ਵੀਰ ਜੀ,
ਟੁੱਟਣੀ ਵੱਛੀ ਆ।
ਨਹੀਂ ਸਹੀ ਗੱਲ, ਤੇ ਤੇਈ ਹਜ਼ਾਰ ਦਾ ਆਉਣ ਕੀ ਡਿਆ ਆ।
ਵੇਖੋ ਸੀਲੀ, ਵੇਖੋ ਸੀਲੀ ਸਾਰੀ ਵੱਛੀ, ਵੇਖੋ ਸੀਲੀ ਸਾਰੀ ਵੱਛੀ।
ਠੰਡੀ ਸੀਲ ਵੱਛੀ ਆ, ਸੋਹਣੀ ਸਾਫ ਸੁਥਰੀ ਤੇ ਤੇਈ ਹਜ਼ਾਰ ਦੀ ਤਾਂ ਇਧਰ ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ। ਪੰਜ ਪਸ਼ੂ ਜੇ।
ਤੇ ਵਧੀਆ ਪੰਜ ਪਸ਼ੂ ਬਾਈ ਕੋਲ। ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ। ਕਾਲੀ ਬੰਬ ਝੋਟੀ ਪਹਿਲਣ, ਬਹੁਤ ਸੋਹਣੀ ਸਾਫ ਸੁਥਰੀ ਕੁਆਲਿਟੀ ਵਾਲੇ ਤੇ ਨੀਲੀ ਦੀ ਮੱਝ ਵੱਡੀ ਤੇ ਵਧੀਆ ਵੀ ਇੱਕ ਦੋ ਦਾ ਤਿਆਰ ਆ ਤੇ ਇੱਕ ਦੋ ਦਿਨ ਹੀ ਖੜਦੀ ਆ।
ਕੁਆਲਟੀ ਵਾਲੇ ਵੀਰ ਜੀ ਜਾਨਵਰ ਭਾਣਾ ਇਹ।
ਬਹੁਤ ਸੋਹਣੀ ਆ, ਬਹੁਤ ਸੋਹਣੇ ਪਸ਼ੂ ਬਾਈ ਕੋ ਤੇ ਆਪਣੀ ਤਸੱਲੀ ਕਰਕੇ ਮੇਰੇ ਭਰਾ ਖੜੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਰੇਟ ਨਹੀਂ ਲੱਭਣਾ, ਜਾਇਜ਼ ਆ ਬਿਲਕੁਲ, ਭਾਅ ਨਾ ਜਾਇਜ਼
ਬਿਲਕੁਲ ਜਾਇਜ਼ ਰੇਟ ਕੀਤੇ ਆ ਤੁਸੀਂ ਬਾਈ ਜੀ,
ਇਹ ਨਹੀਂ ਕਿ ਬਾਕੀ
ਰੇਟ ਆ।
ਅੱਜ ਮਜ਼ੇ ਲਿਆਤੇ ਰੇਟ ਵਾਲੇ ਤੇ।
ਤੇ
ਅੱਛਾ ਵੀਰ ਜੀ, ਇੱਕ ਹੋਰ ਬੇਨਤੀ ਆ, ਦੁੱਧ ਦੀ ਕੋਈ ਗਰੰਟੀ ਨਹੀਂ, ਦੁੱਧ ਸੇਵਾ ਦਾ ਹੁੰਦਾ ਜੀ।
ਹਾਂਜੀ, ਦੋ ਸੇਵਾ ਦਾ ਹੁੰਦਾ।
ਕੋਈ ਭੈਣ ਭਰਾ ਭਲ ਕੇ ਆਖੇ ਵੀ ਮੈਨੂੰ ਇੰਨੀ ਗਰੰਟੀ ਦੇ ਦਿੱਤੀ ਇੰਨੀ,
ਹਾਂ,
ਉਹ ਗਰੰਟੀ ਅੱਠ ਦੀ ਗਰੰਟੀ।
ਇੱਥੇ ਅਸੀਂ ਸੇਵਾ ਕਰਕੇ ਦੁੱਧ ਵਧਾ ਲਾਂਗੇ, ਕਿਸੇ ਦੇ ਘਰ ਦੀ ਗਰੰਟੀ ਕੋਈ ਨਹੀਂ ਹੈਗੀ।
ਇੱਥੇ ਆਪਣੇ ਘਰ ਆਪਣੇ ਘਰ ਦੀ ਖੁੱਲਾ ਵੰਡ ਪਾਉਂਦੇ ਜੇ,
ਠੀਕ ਹੈ ਜੀ।
ਹਾਂ ਬਿਲਕੁਲ ਵੀਰ ਜੀ ਬਿਲਕੁਲ।
ਕੈਲਸ਼ੀਅਮ ਜੈਲਾਂ ਜੂਲਾਂ ਸਭ ਦੇ ਤੁੰਨ ਕੇ
ਆਹੋ, ਲੋਕੀ ਸੇਵਾ ਨਹੀਂ
ਹੁਣ ਗਰਮੀ ਆ ਵੀਰ,
ਰੱਖਦੇ ਜੇ
ਕਰਦੇ ਤੇ ਬਾਅਦ ਚ ਫਿਰ ਲਾਮਾ ਦਿੰਦੇ ਜੱਗੇ ਝੱਜੋ।
ਤਿੰਨ ਚਾਰ ਜਣੇ ਆ ਇਹ ਡੰਗਰਾਂ ਦੇ ਸਿਰ ਤੇ ਹੀ।
ਆਹੋ।
ਤੇ ਤਿੰਨ ਚਾਰ ਜਣੇ ਡੰਗਰਾਂ ਸਿਰ ਤੇ ਹੀ ਆ
ਅਜੇ ਵੀਰ ਜੀ ਲੋਕਾਂ ਗਾਜਾ ਬੀਜਾਂ ਗਾਜਾ ਪਾਉਣ ਡੇ ਆ, ਅਜੇ ਲੋਕੀ ਬੀਜਣ ਡੇ ਵਿਚਾਰੇ, ਤੇ ਸੇਵਾ ਫਿਰ ਉਸ ਨਾਲ ਹੁੰਦੀ ਆ।
ਗਾਜਾ ਪਾਉਂਦੇ ਜੇ। ਤਾਂ ਪਾਣੀ ਪੂਣੀ ਮੇਰੇ ਭਰਾ ਤਿੰਨ ਚਾਰ ਨਾਲ ਹੰਡਾਇਆ ਕਰੋ।
ਬਾਕੀ ਵੀਰ ਜੀ ਆ ਵੀ ਮਾਲ ਸਾਰਾ ਸਾਫ ਸੁਥਰਾ ਆ ਵੀਰ, ਪਸ਼ੂ ਸਾਰੇ ਵਧੀਆ ਚੋਟੀ ਦੇ ਆ ਤੇ ਜਿਹੜਾ ਕੋਈ ਸੇਵਾ ਕਰੂਗਾ ਉਹਨੇ ਮੇਵਾ ਲੈਣਾ ਆ।
ਹਾਂਜੀ ਹਾਂਜੀ, ਸਹੀ ਸਹੀ ਮੇਵਾ ਲੈਣਾ ਤੇ ਹਾਂ ਹਾਂ
ਜਿਹੜੀ ਗੱਲ ਹੈ, ਜਿਹਨੇ ਬੰਨਣੀ ਨਹਿਰ ਤੇ ਜਾ ਕੇ ਧੁੱਪੇ ਤੇ ਉਹਨਾਂ ਦੇ ਫਿਰ ਗਰਮੀ ਥੋੜਾ ਫੜਨੀ ਸ਼ਾਮਾਂ।
ਸੋਹਣੇ। ਹਾਂ, ਉਹ ਸਹੀ ਗੱਲ ਆ ਤੇ।
ਹਾਂ ਤੇ ਜਿਹੜੀ ਗੱਲ ਆ ਤੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ, ਪਿਆਰ ਬਖਸ਼ਿਆ ਕਰੋ ਤੇ ਮਾਲ ਆਪਣੇ ਕੋਲ ਸਾਫ ਸੁਥਰਾ ਹੁੰਦਾ।
ਹਾਂਜੀ, ਠੀਕ ਹੈ। ਚਲੋ ਐਡਰੈਸ ਬੋਲ ਦਿਓ ਬਾਈ ਜੀ।
ਹਾਂਜੀ, ਫੋਨ ਨੰਬਰ ਆਪਣਾ ਹੈ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ,
ਬਾਹਰ ਨਿਕਲ ਗਏ।
ਹਾਂਜੀ, ਪਿੰਡ ਭੋਮਾ।
ਨਾਮ Mana ਦੇ ਪਿੰਡ ਪਿੰਡ।
ਸਤਿ ਸ਼੍ਰੀ ਅਕਾਲ ਬਾਈ ਜੀ।